ਪ੍ਰਧਾਨ ਮੰਤਰੀ ਰਾਹਤ ਜਿਹੜਾ ਪੈਕੇਜ ਆ, ਉਹਦਾ ਇੱਕ ਸ਼ਗੂਫਾ ਇਹ ਵੀ ਹੈ, ਬਹੁਤ ਹਾਸੋਹੀਣਾ ਵੀ ਹੈ ਤੇ ਸ਼ਰਮਨਾਕ ਵੀ ਹੈ। ਇਹ ਸ਼ਰਮਨਾਕ ਇਸ ਕਰਕੇ ਹੈ ਕਿ ਜੀ ਜਿਹੜਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਹੈ, ਉਹਦੀ ਇੱਕ ਅਡਵਾਂਸ ਕਿਸ਼ਤ ਭੇਜ ਦਿਓ ਪੰਜਾਬ ਨੂੰ ਹੜ੍ਹਾਂ ਦੇ ਵਿੱਚ ਬਚਾਅ ਲਈ। ਸੋਚਣ ਵਾਲੀ ਗੱਲ ਇਹ ਹੈ, ਇਹ ਮਜ਼ਾਕ ਹੋ ਰਿਹਾ? ਛੇ ਹਜ਼ਾਰ ਰੁਪਈਆ ਸਾਲਾਨਾ ਹੈ ਔਰ ਉਹਦਾ ਸੋਲਾਂ ਰੁਪਏ ਪੰਜਾਹ ਪੈਸੇ ਤੋਂ ਹੇਠਾਂ ਪ੍ਰਤੀ ਦਿਨ ਬਣਦਾ ਹੈ। ਇਹ ਉਹ ਰਾਹਤ ਹੈਗੀ ਹੈ, ਇਹ ਉਸ ਪੰਜਾਬ ਨੂੰ ਮਿਲਣੀ ਹੈ ਜਿਹਦਾ ਡੇਢ ਪਰਸੈਂਟ ਰਕਬਾ ਹੈ ਤੇ ਦੋ ਪੁਆਇੰਟ ਵੀਹ ਪਰਸੈਂਟ ਦੇਸ਼ ਦੀ ਆਬਾਦੀ ਹੈ, ਜਿਹਦੇ ਵਿੱਚੋਂ ਬੀਤੇ ਸਾਲ ਛਿਆਲੀ ਪਰਸੈਂਟ ਤੋਂ ਵੱਧ ਕਣਕ ਦਿੱਤੀ ਹੈ। ਕਦੇ ਬਵੰਜਾ ਪਰਸੈਂਟ ਸੀ ਦੋ ਸਾਲ ਪਹਿਲੇ, ਛੱਬੀ ਪਰਸੈਂਟ ਤੋਂ ਵੱਧ ਝੋਨਾ ਦਿੱਤਾ ਹੈ। ਇਹ ਉਹਦੇ ਨਾਲ ਇਹ ਵਤਰੀਆ ਦਿੱਤਾ ਜਾ ਰਿਹਾ ਔਰ ਪਬਲਿਕਲੀ ਇੰਨੇ ਦਮਗਜੇ ਮਾਰੇ ਜਾ ਰਹੇ ਨੇ ਕਿ ਇਹ ਐਡਵਾਂਸ ਦੇ ਵਿੱਚ ਕਿਸ਼ਤ ਦੇ ਦਿੱਤੀ ਜਾਵੇਗੀ। ਉਸ ਕਿਸਾਨ ਦਾ ਕੀ ਕਰੋਗੇ ਜਿਹਦਾ ਤੁਸੀਂ ਤੇਲ, ਡੀਜ਼ਲ, ਮੋਬਲ ਆਇਲ, ਦਵਾਈਆਂ, ਖਰਪਤਵਾਰ, ਕੀੜੇਮਾਰ ਦਵਾਈਆਂ, ਸਪੇਅਰ ਪਾਰਟ, ਦਿਹਾੜੀਆਂ, ਜਿਨ੍ਹਾਂ ਦੇ ਉੱਤੇ ਜੀਐਸਟੀ ਲੱਗ ਕੇ ਇੰਨਾ ਕੁਝ ਇਕੱਠਾ ਕਰ ਲਿਆ ਗਿਆ ਹੈਗਾ ਤੇ ਜਦੋਂ ਲੋੜ ਪਈ ਹੈ, ਹੱਲੇ ਤੇ ਕਿਸੇ ਨੇ ਇਹ ਨਹੀਂ ਵੇਖਿਆ। ਇਹ ਤੇ ਸਰਕਾਰ ਦੀ ਸਿਰਫ ਜ਼ਿੰਮੇਵਾਰੀ ਬਣਦੀ ਹੈ ਬੁਨਿਆਦੀ ਤੌਰ ਤੇ ਕਿ ਇਹਦਾ ਜਵਾਬ ਦੇਵੇ ਕਿ ਕਿੰਨੀ ਕੁ ਰਾਹਤ ਦਿੱਤੀ ਹੈ। ਤੇ ਜੇ ਇਹੋ ਜਿਹੇ ਮਜ਼ਾਕ ਕਰਨੇ ਨੇ, ਕਿਉਂ ਬੇਗਾਨੇ ਵਰਗੀਆਂ ਗੱਲਾਂ ਹੋ ਰਹੀਆਂ ਨੇ ਆਪਣੇ ਦੇਸ਼ ਦੇ ਵਿੱਚ?